Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ। ਅਗਲੀ ਗੱਲ ਦੋਸਤੋ, ਮਾਸ ਲੇ ਆਫ ਦੀ। ਲਗਭਗ ਰੋਜ਼ ਹੀ ਇਹ ਗੱਲ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ ਕਿ ਐਲਨ ਮਸਕ ਨੂੰ ਇੰਚਾਰਜ ਬਣਾਇਆ ਡੋਨਲਡ ਟਰੰਪ ਨੇ ਕਿ ਸਰਕਾਰ ਦੇ ਵਿੱਚ ਸੁਧਾਰ ਕਰੋ, ਸਰਕਾਰ ਦੀ ਐਫੀਸ਼ੀਐਂਸੀ ਵਧਾਓ। ਉਹਦੇ ਲਈ ਇਹਨਾਂ ਨੇ ਹੁਣ ਬੰਦੇ ਕੱਢਣੇ ਸ਼ੁਰੂ ਕਰ ਦਿੱਤੇ। ਐਲਨ ਮਸਕ ਦਾ ਇਹ ਕਹਿਣਾ ਕਿ ਬੰਦੇ ਜ਼ਿਆਦਾ ਆ, ਬੰਦੇ ਜਿਹੜੇ ਆ ਯੋਗ ਨਹੀਂ ਆ ਜਿਹੜੇ ਸਰਕਾਰ ਦੇ ਵਿੱਚ ਆ, ਤੇ ਇਸ ਕਰਕੇ ਇਹਨਾਂ ਨੂੰ ਕੱਢਿਆ ਜਾਣਾ ਜ਼ਰੂਰੀ ਆ। ਸੋ ਹੁਣ ਉਹਨਾਂ ਨੇ ਜਿਹੜੀ ਇਹ ਫਾਇਰਿੰਗ ਆ ਉਹ ਸ਼ੁਰੂ ਕਰ ਦਿੱਤੀ ਹੈ ਕਈ ਸਰਕਾਰੀ ਕਰਮਚਾਰੀਆਂ ਦੀ, ਜਿੱਥੇ ਕਿ ਜਿਵੇਂ ਕਿ ਡੋਨਲਡ ਟਰੰਪ ਪੁਸ਼ ਕਰ ਰਹੇ ਆ ਸਰਕਾਰ ਦਾ ਸਾਈਜ਼ ਛੋਟਾ ਕਰਨ ਦੇ ਲਈ, ਉਸੇ ਤਰੀਕੇ ਨਾਲ ਇਹ ਯਤਨ ਇਹਨਾਂ ਨੇ ਸ਼ੁਰੂ ਕਰ ਦਿੱਤੇ ਆ। ਔਰ ਇਹਦੇ ਵਿੱਚ ਕਨਫਿਊਜ਼ਨ ਵੀ ਆ। ਕੁਝ ਜਿਹੜੇ EMPLOYEES ਨੇ ਉਹਨਾਂ ਨੂੰ ਗਲਤੀ ਨਾਲ ਦੱਸ ਦਿੱਤਾ ਗਿਆ ਵੀ ਤੁਸੀਂ ਫਾਇਰ ਕਰ ਦਿੱਤੇ ਆ। ਹੁਣ ਇਹ ਪਤਾ ਨਹੀਂ ਲੱਗ ਰਿਹਾ ਵੀ ਹੋ ਕੀ ਰਿਹਾ, ਕਿ ਉਹਨਾਂ ਨੂੰ ਇਹ ਕਿਹਾ ਗਿਆ ਵੀ ਜਿਹੜੇ ਤੁਸੀਂ ਮਤਲਬ ਪਹਿਲਾਂ ਉਹਨਾਂ ਨੂੰ ਦੱਸ ਦਿੱਤਾ, ਦੱਸਿਆ ਨਹੀਂ ਗਿਆ, ਫਿਰ ਫਾਇਰ ਕਰ ਦਿੱਤਾ। ਮਤਲਬ ਗਲਤੀਆਂ ਹੋ ਰਹੀਆਂ। ਇੱਕ ਬੰਦੇ ਨੂੰ ਤਾਂ ਉਹਨਾਂ ਨੇ ਕੱਢਣਾ, ਉਹ ਤੇ ਗੱਲ ਮੰਨੀ ਜਾ ਸਕਦੀ, ਉਹਨੂੰ ਮੇਲ ਕਰਕੇ, ਚਿੱਠੀ ਪਾ ਕੇ ਜਾਂ ਈਮੇਲ ਕਰਕੇ ਕਹਿ ਦਿੱਤਾ ਕਿ ਤੁਹਾਡੀਆਂ ਸਰਵਿਸਿਜ਼ ਚਾਹੀਦੀਆਂ ਨਹੀਂ, ਅਸੀਂ ਤੁਹਾਨੂੰ ਫਾਇਰ ਕਰ ਦਿੱਤਾ। ਪਰ ਜਿਹੜੇ ਕੁਛ ਮੁਲਾਜ਼ਮ ਨੇ ਉਹਨਾਂ ਨੂੰ ਗਲਤੀ ਨਾਲ ਕਹਿ ਦਿੱਤਾ ਵੀ ਤੁਹਾਨੂੰ ਫਾਇਰ ਕਰ ਦਿੱਤਾ, ਫਿਰ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਨੂੰ ਜੀ ਨਹੀਂ ਫਾਇਰ ਕੀਤਾ, ਫਿਰ ਉਹਨਾਂ ਨੂੰ ਕਿਹਾ ਗਿਆ ਜੀ ਤੁਹਾਨੂੰ ਫਿਰ ਫਾਇਰ ਕਰਤਾ। ਹੁਣ ਇਹ ਬੜਾ ਇੱਕ ਮਜ਼ਾਕ ਜਿਹਾ ਬਣਿਆ ਆ ਸਾਰੇ ਸਿਸਟਮ ਦੇ ਵਿੱਚ ਵੀ ਹੋ ਕੀ ਰਿਹਾ। ਗਲਤੀਆਂ ਵੀ ਹੋ ਰਹੀਆਂ, ਕਨਫਿਊਜ਼ਨ ਵੀ ਹੋ ਰਹੀ ਹੈ। ਬੰਦੇ ਨੂੰ ਪਤਾ ਨਹੀਂ ਲੱਗਦਾ ਮੈਨੂੰ ਕੱਢਿਆ ਕਿ ਰੱਖਿਆ ਇਹਨਾਂ ਨੇ। ਸਰਕਾਰ ਜਿਹੜੀ ਆ ਉਹਨੇ ਹਾਇਰਿੰਗ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤੇ, ਮੁਲਾਜ਼ਮਾਂ ਦੀ ਰੋਕ ਦਿੱਤੀ ਹੈ, ਨਵੇਂ ਮੁਲਾਜ਼ਮ ਨਹੀਂ ਭਰਤੀ ਕੀਤੇ ਜਾ ਰਹੇ। ਜਿਹੜੇ ਜਿੱਦਾਂ ਵੈਟਰਨਸ ਹਸਪੀਟਲਸ ਨੇ, ਉਹਨਾਂ ਦੇ ਵਿੱਚ ਜਿਹੜੇ ਕਿ ਬਹੁਤ ਕ੍ਰਿਟੀਕਲ ਏਰੀਆ ਨੇ, ਜਿੱਥੇ ਲੋਕਾਂ ਦੀ ਲੋੜ ਰਹਿੰਦੀ ਹੈ, ਭਰਤੀ ਕਰਨੀ ਪੈਂਦੇ ਆ, ਉੱਥੇ ਵੀ ਲੋਕ ਨਹੀਂ ਭਰਤੀ ਕੀਤੇ ਜਾ ਰਹੇ। ਮਸਕ ਦਾ ਕੰਟਰੋਲ ਕਿਹਾ ਜਾ ਰਿਹਾ ਹੈ ਸਾਰੇ ਕੁਝ ਦੇ ਉੱਤੇ। ਐਲਨ ਮਸਕ ਦੀ ਟੀਮ ਕੋਲ ਇਸ ਵੇਲੇ ਪਾਵਰ ਆ ਫੈਡਰਲ ਹਾਇਰਿੰਗ ਦੀ ਤੇ ਫੈਡਰਲ ਕੱਟਸ ਦੀ। ਸਰਕਾਰੀ ਮੁਲਾਜ਼ਮ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਦੇ ਮੁਲਾਜ਼ਮ ਨੇ ਉਹਨਾਂ ਨੂੰ ਰੱਖ ਵੀ ਸਕਦੇ ਆ, ਕੱਢ ਵੀ ਸਕਦੇ ਆ। ਤੇ ਐਲਾਨ ਪਹਿਲਾਂ ਹੀ ਹੋ ਚੁੱਕਾ ਵੀ ਕੱਢਣੇ ਆ, ਤੇ ਜੇ ਚਾਰ ਜਣੇ ਛੱਡ ਕੇ ਜਾਂਦੇ ਆ ਤੇ ਇੱਕ ਬੰਦਾ ਰੱਖੋ। ਜੇ ਰਿਟਾਇਰ ਹੋ ਜਾਂਦੇ ਚਾਰ ਜਣੇ ਜਾਂ ਰਿਜ਼ਾਈਨ ਕਰ ਗਿਆ, ਉਹਨਾਂ ਦੀ ਥਾਂ ਦੇ ਉੱਤੇ ਇੱਕ ਬੰਦੇ ਨੂੰ ਹਾਇਰ ਕੀਤਾ ਜਾਵੇ। ਸੋ ਵੱਡੇ ਬਜਟ ਕੱਟ। ਟਰੰਪ ਚਾਹੁੰਦੇ ਆ ਕਿ ਸਰਕਾਰ ਦੀਆਂ ਜਿਹੜੀਆਂ ਏਜੰਸੀਜ਼ ਨੇ ਉਹਨਾਂ 'ਚ 30 ਤੋਂ 40% ਜਿਹੜੇ ਕੱਟ ਕੀਤੇ ਜਾਣ, ਡਿਫੈਂਸ ਤੇ ਹੋਮਲੈਂਡ ਸਿਕਿਉਰਿਟੀ ਨੂੰ ਛੱਡ ਕੇ। ਜਿਹੜੇ ਰੈਗੂਲੇਸ਼ਨਸ ਨੇ, ਸਟਾਫ ਘਟਾਉਣ ਦੇ ਨਾਲ ਟਰੰਪ ਤੇ ਮਸਕ ਜਿਹੜੇ ਨੇ ਸਰਕਾਰ ਦੇ ਰੈਗੂਲੇਸ਼ਨਸ ਨੂੰ ਕਮਜ਼ੋਰ ਕਰ ਸਕਦੇ ਆ। ਅਸਲ ਦੇ ਵਿੱਚ ਇਹ ਰੌਲਾ ਇਹ ਆ, ਐਲਨ ਮਸਕ ਦੇ ਵਿਚਾਰ ਜਿਹੜੇ ਆਪਾਂ ਪਹਿਲਾਂ ਵੀ ਗੱਲਬਾਤ ਕਰਦੇ ਇਹੀ ਆ ਕਿ ਜਿਹੜੀ ਜੇ ਬਿਊਰੋਕ੍ਰੇਸੀ ਨੇ ਸਰਕਾਰ ਚਲਾਉਣੀ ਹੈ ਤਾਂ ਫਿਰ ਡੈਮੋਕ੍ਰੇਸੀ ਦਾ ਕੀ ਫਾਇਦਾ? ਇੱਕ ਸਰਕਾਰ ਦੇ ਚੁਣੇ ਨੁਮਾਇੰਦੇ ਆ ਜਿਹੜੇ ਸੈਨੇਟਰ ਨੇ ਜਾਂ ਕਾਂਗਰਸਮੈਨ ਜਿਹਨਾਂ ਨੂੰ ਅਸੀਂ ਕਹਿ ਦਿੰਦੇ, ਜਾਂ ਜਿਹੜੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਮੈਂਬਰ ਨੇ ਉਹ ਨੇ, ਇੱਕ ਬਿਊਰੋਕਰੈਟਸ ਨੇ ਜਿਹੜੇ ਅਫਸਰ ਨੇ ਜਾਂ ਮੁਲਾਜ਼ਮ ਨੇ ਜਿਹੜੇ ਕੰਮ ਚਲਾ ਰਹੇ ਆ। ਇਹਨਾਂ ਦੇ ਵਿਚਕਾਰ ਹਮੇਸ਼ਾ ਹੀ ਟਕਰਾਅ ਰਹਿੰਦਾ।
ਤਕਰਾਰ ਇਹ ਰਹਿੰਦਾ ਕਿ ਉਹਨਾਂ ਨੂੰ ਲੱਗਦਾ ਸਰਕਾਰ ਸਾਡੇ ਹਿਸਾਬ ਨਾਲ ਚੱਲਣੀ ਚਾਹੀਦੀ ਹੈ, ਬਿਊਰੋਕ੍ਰੇਸੀ ਨੂੰ ਇਹ ਹੁੰਦਾ ਕਿ ਅਸੀਂ ਅਸਲ ਦੇ ਵਿੱਚ ਸਾਰਾ ਕੁਝ ਕਰਨਾ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ। ਹੁਣ ਇਹ ਐਲਨ ਮਸਕ ਤੇ ਟਰੰਪ ਦੀ ਇੱਕ ਖਾਸ ਕੋਸ਼ਿਸ਼ ਆ ਕਿ ਸਰਕਾਰ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਚਲਾਉਣ, ਇਹਨਾਂ ਦੇ ਆਰਡਰ ਹੋਣ, ਨਾ ਕਿ ਬਿਊਰੋਕ੍ਰੇਸੀ ਚਲਾਵੇ। ਸੋ ਇਹਦੇ ਉੱਤੇ ਇਸ ਵੇਲੇ ਜਿਹੜਾ ਇਹ ਵਿਵਾਦ ਆ, ਸੋ ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਕੱਢਿਆ ਜਾ ਰਿਹਾ। ਕਾਨੂੰਨੀ ਲੜਾਈ ਵੀ ਇਹਦੇ ਨਾਲ ਹੀ ਚੱਲ ਰਹੀ ਆ। ਅਦਾਲਤ ਜਿਹੜੀ ਆ ਉਹਨੇ ਕੁਝ ਲੇ ਆਫਸ ਨੂੰ ਬਲੌਕ ਕਰ ਸਕਦੀ ਆ ਜੇ ਇਹ ਕਾਨੂੰਨ ਦੀ ਉਲੰਘਣਾ ਕਰਦੇ ਹੋਏ। ਦੂਜਾ ਇਹ ਆ ਕਿ ਜੇ ਹਿਸਾਬ ਨਾਲ ਇਹ ਜਿਹੜੇ ਕੱਟ ਲੱਗ ਰਹੇ ਆ, ਸਰਕਾਰ ਦਾ ਸਟਾਫ ਪੈਸਾ ਨਹੀਂ ਬਹੁਤਾ ਬਚਾ ਸਕਦਾ, ਮਤਲਬ ਇੰਨੇ ਪੈਸੇ ਨਹੀਂ ਇਹਦੇ ਨਾਲ ਬਚਣੇ, ਜਿਹੜਾ ਇਹਦੇ ਨਾਲ ਜਿਹੜੀ ਸਰਕਾਰ ਦੇ ਪ੍ਰੋਗਰਾਮਾਂ ਦੇ ਉੱਤੇ ਮਾੜਾ ਅਸਰ ਜ਼ਰੂਰ ਪੈ ਸਕਦਾ। ਆਟੋਮੇਸ਼ਨ ਦੇ ਐਕਸਕਿਊਜ਼ਸ ਨੇ। ਸਰਕਾਰ ਇਹ ਵੀ ਕਹਿੰਦੀ ਹੈ ਕਿ ਜਿਹੜੀ ਨਵੀਂ ਟੈਕਨੋਲੋਜੀ ਆ ਉਹ ਵਰਕਰਸ ਨੂੰ ਅਸੀਂ ਰਿਪਲੇਸ ਕਰ ਦਾਂਗੇ, ਇਹ ਵੀ ਜਸਟੀਫਾਈ ਕਰਨ ਦੇ ਲਈ ਕਿਹਾ ਜਾ ਰਿਹਾ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ।